ਸ੍ਰੀ ਸਨਾਤਨ ਧਰਮ ਸ਼ਿਵ ਮੰਦਿਰ ਖੰਡਵਾਲਾ ਵਿਖੇ ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਸੰਕੀਰਤਨ ਕੀਤਾ ਗਿਆ। ਇਸ ਮੌਕੇ ਪੰਡਿਤ ਗੋਲਡੀ ਸ਼ਰਮਾ ਵੱਲੋਂ ਪੂਰੇ ਵਿਧੀ ਵਿਧਾਨ ਨਾਲ ਪੂਜਾ ਅਰਚਨਾ ਕੀਤੀ ਅਤੇ ਉਪਰੰਤ ਲੰਗਰ ਭੰਡਾਰਾ ਲਗਾਇਆ ਗਿਆ। ਇਸ ਮੌਕੇ ਸ਼ੁਭਮ ਥਾਪਾ, ਪ੍ਰਿੰਸ ਕੁਮਾਰ, ਅਸ਼ਵਨੀ ਸ਼ਰਮਾ, ਰਿਤਿਕ ਥਾਪਾ, ਹੇਮੰਤ, ਸਾਗਰ, ਗੁਰਲਾਲ, ਸਕਸ਼ਮ, ਮੰਜੂ ਥਾਪਾ, ਅਭਿਮਨਿਊ ਥਾਪਾ, ਨੀਸ਼ੂ, ਰਾਜਨ, ਸੰਤੋਸ਼, ਅਜੇ ਥਾਪਾ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇਹ ਜੀ ਸਨਾਤਨ ਧਰਮ ਸ਼ਿਵ ਮੰਦਿਰ ਸ਼ਿਵ ਭੋਲੇਨਾਥ ਜੀ ਦੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅਸੀਂ ਮੰਦਿਰ ਦੇ ਵਿੱਚ ਭੰਡਾਰਾ ਵੀ ਕਰਦੇ ਹਾਂ ਔਰ ਉਹਨਾਂ ਦਾ ਸ਼ਿੰਗਾਰ ਕੀਤਾ ਜਾਂਦਾ ਹੈ ਔਰ ਦੂਰ ਦੂਰ ਤੋਂ ਲੋਕੀ ਇਸ ਮੰਦਿਰ ਦੇ ਵਿੱਚ ਆਉਂਦੇ ਨੇ। ਇਸ ਨੂੰ ਨੇਪਾਲੀ ਮੰਦਿਰ ਦੇ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਜੋ ਸ਼ਿੰਗਾਰ ਹੁੰਦਾ ਹੈ ਨੇਪਾਲ ਤੋਂ ਆਉਂਦਾ ਹੈ ਔਰ ਸਾਡੇ ਵੀਰ ਜਿੰਨੇ ਵੀ ਆ ਨੇਪਾਲ ਵਾਸੀ ਇੱਥੇ ਸਾਰੇ ਵੱਧ ਚੜ੍ਹ ਕੇ ਇਲਾਕਾ ਨਿਵਾਸੀਆਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ ਔਰ ਸਾਰੇ ਨਵੀਂ ਪੀੜ੍ਹੀ ਨੂੰ ਵੀ ਅਸੀਂ ਨਾਲ ਲੈ ਕੇ ਤੁਰਦੇ ਹਾਂ ਔਰ ਜੋ ਵੀ ਸਾਡੀ ਨਵੀਂ ਪੀੜ੍ਹੀ ਆ, ਅਸੀਂ ਇਹਨਾਂ ਦਾ ਸਹਿਯੋਗ ਆ ਜਿਹੜੇ ਰਲ ਮਿਲ ਕੇ ਸਾਡਾ ਸਾਥ ਦਿੰਦੇ ਆ ਔਰ ਨਸ਼ਿਆਂ ਤੋਂ ਬਚ ਕੇ ਅਸੀਂ ਇਹਨਾਂ ਦੇ ਨਾਲ ਜੋੜ ਕੇ ਇਸ ਤਰ੍ਹਾਂ। ਔਰ ਸੋਮਵਾਰ ਦੇ ਸੋਮਵਾਰ ਇੱਥੇ ਭਸਮ ਆਰਤੀ ਵੀ ਕੀਤੀ ਜਾਂਦੀ ਹੈ, ਜਿਸ ਵਿੱਚ ਬੜੇ ਸਾਰੇ ਇਲਾਕਾ ਨਿਵਾਸੀ ਸੰਮਿਲਿਤ ਹੁੰਦੇ ਨੇ। ਔਰ ਸਾਨੂੰ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਭੋਲੇਨਾਥ ਨੇ ਭੰਗ ਦਾ ਨਸ਼ਾ ਨਹੀਂ ਕੀਤਾ ਸੀ। ਉਹਨਾਂ ਨੂੰ ਕੀ ਕੀਤਾ ਸੀ? ਪ੍ਰਭੂ ਸ਼੍ਰੀ ਰਾਮ ਜੀ ਦੀ ਭਗਤੀ ਦੇ ਵਿੱਚ ਰਹਿਣ ਦੇ ਲਈ ਉਹਨਾਂ ਨੇ ਉਹਦਾ ਸੇਵਨ ਕੀਤਾ ਸੀ। ਨਾ ਹੀ ਉਹਨਾਂ ਨੇ ਭੰਗ ਦਾ ਸੇਵਨ ਕੀਤਾ ਆ, ਨਾ ਹੀ ਕਿਹਾ ਜਾਂਦਾ, ਨਾ ਚਿਲਮ ਪੀਂਦੇ ਸੀ ਉਹ। ਸਾਡੀ ਨੌਜਵਾਨ ਪੀੜ੍ਹੀ ਉਹਨਾਂ ਵੱਲ ਵੇਖ ਕੇ ਕਹਿੰਦੇ ਕਿ ਸ਼ਿਵ ਭੋਲੇਨਾਥ ਭੰਗ ਦਾ ਨਸ਼ਾ ਕਰਦੇ, ਅਸੀਂ ਵੀ ਕਰਨਾ ਹੈ। ਪਰ ਭੋਲੇਨਾਥ ਨੇ ਤੇ ਵਿਸ਼ ਵੀ ਪੀਤਾ ਸੀ। ਮੈਂ ਉਹਨਾਂ ਨੂੰ ਕਹਾਂਗਾ, ਤੁਸੀਂ ਵੀ ਵਿਸ਼ ਪੀ ਲਓ। ਇਸ ਕਰਕੇ ਜਿਹੜਾ ਨਸ਼ਾ ਸਾਡੇ ਲਈ ਵਿਸ਼ ਦਾ ਕੰਮ ਕਰਦਾ ਹੈ, ਅਸੀਂ ਇਸ ਤੋਂ ਦੂਰ ਰਹਿਣਾ ਹੈ ਔਰ ਭੋਲੇ ਦੇ ਆਸ਼ੀਰਵਾਦ ਲੈਣਾ ਹੈ।